ਭਾਜੀ ਦੀ ਭਾਜੀ ਦੀ ਫੋਟੋ ਲਓ, ਇਹ ਭਾਜੀ ਦੀ ਫੋਟੋ ਲਓ।
ਨਹੀਂ ਨਹੀਂ, ਇਹ ਤੇ ਚਲੋ।
ਨਹੀਂ, ਮੈਂ ਤਾਂ ਨਾ ਨਹੀਂ, ਅਸੀਂ ਕੱਟਿਆ ਨਹੀਂ ਤੇ
ਸਰਕਾਰ ਨੇ ਪੈਸੇ ਛੱਡਦੇ ਆ, ਗੁੰਡੇ ਗੁੰਡਾ ਰਾਜ ਸਾਢੇ ਛੇ ਸੌ। ਇਹ ਭਾਜੀ ਉੱਥੇ ਕਿਹੜਾ ਬੰਦਾ ਚਲੋ ਉਹ ਇੱਧਰ ਆ ਯਾਰ, ਇੱਧਰ ਆ, ਇੱਧਰ ਆ। ਭਾਜੀ ਇੱਧਰ ਲਓ
ਛੋਟੇ ਵੀਰ, ਆਪਣਾ ਲਾਇਸੈਂਸ ਵਿਖਾਇਓ ਜਰਾ, ਆਪਣਾ ਲਾਇਸੈਂਸ ਵਿਖਾਇਓ।
ਲਾਇਸੈਂਸ ਵਿਖਾਓ।
ਭਾਜੀ, ਕੋਈ ਲਾਇਸੈਂਸ ਨਹੀਂ ਹੈ, ਗੁੰਡਾਗਰਦੀ ਕਰਨ ਦੇ ਪੰਜਾਬ ਦੇ ਵਿੱਚ।
ਇਹ ਕੌਣ ਹੈਗੇ ਗੱਡੀਆਂ ਚੁੱਕਣ ਵਾਲੇ?
ਇਹ ਸਰਕਾਰੀ ਆਪਣੇ ਆਪ ਨੂੰ ਸਰਕਾਰੀ ਸਰਕਾਰੀ ਮੁਲਾਜ਼ਮ ਆਪਣੇ ਆਪ ਨੂੰ ਕਹਿੰਦੇ ਪਏ ਆ, ਕੋਈ ਸਰਕਾਰੀ ਮੁਲਾਜ਼ਮ ਨਹੀਂ ਹੈ।
ਨਾ ਕਾਗਜ਼ ਤੇ ਨਾ ਲਾਇਸੈਂਸ।
ਜਿਹੜਾ ਇਹਨਾਂ ਦਾ ਡਰਾਈਵਰ ਹੈ ਮੌਕੇ ਤੇ, ਉਹਦੇ ਕੋਲ ਲਾਇਸੈਂਸ ਵੀ ਨਹੀਂ ਗਾ।
ਤੁਹਾਡੀ ਕਿਹੜੀ ਲੋੜ ਹੋਈ ਹੈ?
ਹੂੰ
ਇੱਕ ਮਾੜਾ ਬੰਦਾ ਸਮਾਨ
ਨਹੀਂ ਨਹੀਂ ਚਲਾਣਾ ਨਹੀਂ ਭਾਜੀ। ਕੀ ਹੋਇਆ? ਕੀ ਹੋਇਆ ਕੀ? ਪੰਜ ਹਜ਼ਾਰ
ਭਾਜੀ, ਇੱਕ ਮਾੜਾ ਬੰਦਾ ਸਾਹਮਣੇ ਉਹ ਦਹੀਂ ਲੈਣ ਗਿਆ, ਦਹੀਂ ਲੈਣ ਦੇ ਚੱਕਰ ਦੇ ਵਿੱਚ ਹੀ ਇਹਨਾਂ ਨੇ ਦੋ ਮਿੰਟ ਦੇ ਚੱਕਰ 'ਚ ਇਹਨਾਂ ਨੇ ਗੱਡੀ ਚੁੱਕ ਲਈ ਆ।
ਸਾਰੀ ਵਾਇਰਲ ਕਰਾਈ। ਦੋ ਮਿੰਟ ਚ
ਫੇਰ ਉਹਨੂੰ ਕਹਿੰਦੇ ਸਾਢੇ ਛੇ ਸੌ ਦੇ ਦਿਓ।
ਭਾਜੀ, ਇਹ ਇਹ ਕਿੰਨੀ ਕਿੰਨੀ ਉਮਰ ਇਹ ਕਿੰਨੀ ਕਿੰਨੀ ਉਮਰਾਂ ਦੇ ਬੰਦੇ ਆ?
ਆਹ ਦੇਖੋ, ਇਹ ਭਾਜੀ, ਇਹ ਵੀਰ ਆਪਣੇ ਆਪ ਨੂੰ ਸਰਕਾਰੀ ਮੁਲਾਜ਼ਮ ਕਹਿੰਦਾ ਵੇ,
ਨਾਮ ਜਾਣੀ ਨਹੀਂ। ਪੈਸੇ ਦਵੋ, ਪੈਸੇ
ਇਹਦਾ ਲਾਇਸੈਂਸ ਹੈਗਾ?
ਇਹ ਸਰਕਾਰੀ ਮੁਲਾਜ਼ਮ ਕਹਿੰਦਾ ਵੇ। ਇਹ ਡਰਾਈਵਰ ਜੇ, ਇਹ ਡਰਾਈਵਰ ਜੇ, ਇਹ ਬਦਮਾਸ਼ੀ ਕਰਨ ਦੇ।
ਉਹ ਭਾਜੀ ਪਰਚੀ ਵਾਪਸ ਦਵੋ, ਪੈਸੇ ਵਾਪਸ ਦਵੋ।
ਬਦਮਾਸ਼ੀ ਕਾਦੀ ਵਾਲੀ ਨੇ? ਭਾਜੀ, ਆਪਣਾ ਲਾਇਸੈਂਸ ਵਿਖਾਓ, ਕਾਗਜ਼ ਵਿਖਾਓ।
ਇਹ ਡਰਾਈਵਰ ਜੇ, ਇਹਦੇ ਕੋਲ ਆਪਣਾ ਲਾਇਸੈਂਸ ਨਾ, ਕਾਗਜ਼ ਨਹੀਂ ਹੈ।
ਭਾਜੀ, ਬੁਲਾਓ, ਜਮਾ ਕਿੱਥੇ ਹੋ ਗਿਆ?
ਨਸ਼ੇ ਨਾਲ ਤੂੰ ਗਾਏ।
ਮਹਾਰਾਜ ਦਾ ਨਾਮ ਲਓ, ਮਹਾਰਾਜ ਦਾ ਨਾਮ।
ਮੈਡੀਕਲ ਕਰਾਓ ਵੀ ਵਿੱਤੀਆਂ ਨੇ। ਪਰਚੀ ਪਰਚੀ ਦਵੋ, ਪਰਚੀ।
ਭਾਜੀ, ਇਹਨਾਂ
ਸਾਹਿਬ, ਗੱਡੀ ਗਲਤ ਖੜੀ ਸੀ।
ਗੱਡੀ ਲੱਗੀ ਗਲਤ ਤੇ ਚੁੱਕੀ ਆ।
ਦੋ ਮਿੰਟ।
ਭਾਜੀ, ਥੋੜਾ ਦੱਸ ਦਿਓ
ਗੱਡੀ ਚੱਕੀ ਆ, ਗੱਡੀ ਗੱਡੀ ਗਲਤ ਲੱਗੀ, ਗੱਡੀ ਚੱਕੀ ਆ।
ਹਾਂ ਹਾਂ ਭਾਜੀ, ਪੈਸੇ ਵਾਪਸ
ਜੀ।
ਠੇਕੇਦਾਰ ਦੇ ਅਸੀਂ ਉਹਨੇ ਨਾਲ ਸਿਕਿਉਰਿਟੀ।
ਭਾਜੀ, ਪੈਸੇ ਵਾਪਸ, ਪੈਸੇ ਲੈ ਗਏ, ਮੈਂ ਨਹੀਂ ਦੱਸਣਾਗਾ ਕਿ ਪੈਸੇ ਵਾਪਸ ਕਰੋ।
ਹੁਣ ਇਹਨਾਂ ਨਾਲ ਗੱਲ ਕਰੋ, ਇਹਨਾਂ ਨਾਲ ਗੱਲ ਕਰਨੀ। ਸਾਡੀ ਪੁਲਿਸ ਦਾ ਚਾਣ ਨਹੀਂ ਕੀਤਾ ਇਹਨਾਂ ਦਾ ਵਾ ਚੱਲਣ ਡਿਆ।
ਕੱਟਿਆ ਹੋਇਆ ਵੀਰ ਜੀ, ਨਾਮ ਤੋਂ ਬਗੈਰ ਕਿਹੜਾ?
ਅੱਛਾ ਭਾਜੀ, ਜਿਹੜੀ ਆ ਗੱਡੀ ਵਿੱਚ ਤੁਸੀਂ ਵੀ ਨਾਲ ਹੁੰਦੇ ਜੇ, ਇਹਨਾਂ ਜਿਹੜੇ ਤੁਹਾਡੇ ਬੰਦੇ ਨੇ ਛੋਟੀਆਂ ਉਮਰਾਂ ਦੇ ਨੇ, ਇਹਨਾਂ ਲਾਇਸ- ਇਹਨਾਂ ਦੇ ਕਾਗਜ਼ ਚੈੱਕ ਕੀਤੇ ਤੁਸੀਂ ਕਦੀ?
ਮੈਂ ਨਾਲ ਸਿਕਿਉਰਿਟੀ। ਇਹਨਾਂ ਦੇ ਕਾਗਜ਼ ਨਹੀਂ ਕੀਤੇ।
ਕੋਈ ਕਾਗਜ਼ ਨਹੀਂ ਹੈ ਭਾਜੀ ਇਹਨਾਂ ਕੋਲ।
ਇਹ ਇਹ ਕਹਿਣ ਡਿਆ ਮੈਂ ਜਮਾ ਲਾਇਸੈਂਸ, ਜਾ ਕੇ ਪੁੱਛ ਲੈਂਦੇ ਆ, ਪੁੱਛ ਲੈਂਦੇ ਜਾ ਕੇ।
ਹਾਂ ਭਾਜੀ, ਜਮਾ ਹੁੰਦਾ ਵਾ ਵੈਸੇ ਰੂਲ? ਆਮ ਜਨਤਾ ਦਾ ਜਮਾ ਹੋਇਆ, ਉਹਦੇ ਵਿੱਚ ਚਲਾਨ ਕੱਟ ਦਿੰਦੇ।
ਇਹ ਅੱਜ ਪੁੱਛ ਲੈਂਦੇ ਜਾ ਕੇ, ਜਾ ਕੇ ਦਫ਼ਤਰੇ।
ਇਹਦੇ ਭਾਜੀ ਹੁਣੇ ਚਲਾਨ ਇਹਦਾ ਵੀ ਹੋਣਾ ਚਾਹੀਦਾ ਨਾ, ਜਿਹੜੀ ਗੱਡੀ ਦੀ ਬੈਠੇ ਜੇ ਉਹਦਾ ਚਲਾਨ ਹੋਣਾ ਚਾਹੀਦਾ।
ਉਹਨੇ ਕਿਹਾ ਦਫ਼ਤਰੇ ਨਾ ਦਫ਼ਤਰੇ, ਹਾਂ ਪੁੱਛ ਲੈ, ਪੁੱਛੂੰਗਾ ਜਾ ਕੇ।
ਕਰੋ ਚਲਾਨ ਇਹਦਾ ਹੁਣੇ।
ਹੁਣ ਇਹਦੇ ਕੋਲ ਲਾਇਸੈਂਸ ਪੁੱਛ ਲਿਆ ਤਾਂ ਮੈਨੂੰ ਫਿਰ ਨਾਲ ਜਾ ਕੇ ਕਰਾਂਗੇ।
ਵੈਸੇ ਵੀਰ ਜੀ, ਤੁਸੀਂ ਕਹਿੰਦੇ ਹੋ ਜਦੋਂ ਆਪਾਂ ਗੱਡੀ ਚਲਾਉਂਦੇ ਆ, ਡਰਾਈਵਿੰਗ ਲਾਇਸੈਂਸ ਕੋਲ ਹੋਣਾ ਚਾਹੀਦਾ। ਇਹਨਾਂ ਦਾ ਡਰਾਈਵਿੰਗ ਲਾਇਸੈਂਸ ਲੈ ਕੇ ਚਲਾਨ ਕੱਟੋ।
ਅਸੀਂ ਆਪਣਾ ਛੱਡਤਾ, ਆਪਣਾ ਛੱਡਿਆ ਨਾ ਮੈਂ ਕਿ
ਕਿਉਂ ਮੈਂ ਤੁਹਾਡੇ ਸਾਹਮਣੇ ਕਾਗਜ਼ ਨਹੀਂ ਬੰਦੇ ਦੇ ਵਿੱਚ ਮਿੱਟੀ ਸਮੈਲ ਆ ਰਹੀ ਹੈ ਸਰ। ਨਾ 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 ਨਾ, ਕਾਗਜ਼ ਕੋਈ ਨਹੀਂ, ਡਰਾਈਵਿੰਗ ਲਾਇਸੈਂਸ ਕੋਈ ਨਹੀਂ, ਕਾਹਦੀ ਪਰਚੀ?
ਵਿਸਕੀ ਆ ਪੈਗ ਲਾਇਆ ਭਾਜੀ ਇਸ ਬੰਦੇ ਨੇ?
ਹਾਂ,
ਆ ਚੈੱਕ ਕਰੋ ਭਾਜੀ ਉਹਦੀ।
ਇਹ ਬੰਦੇ ਨੇ ਪੈਗ ਲਾਇਆ, ਸਮੈਲ ਆ ਰਹੀ ਹੈ ਹੈ ਤੇ ਨਾਲ ਇਹ ਭਾਜੀ ਤੁਹਾਡਾ ਕੋਈ ਕਾਗਜ਼ ਨਹੀਂ, ਕੋਈ ਡਰਾਈਵਿੰਗ ਲਾਇਸੈਂਸ ਨਹੀਂ।
ਕਹੀ ਕਹੀ ਜਾਂਦਾ ਮੈਂ ਕਹੀ ਗਲਤ ਗੱਲ ਕਰਦੇ, ਸੌ ਖਾਓ ਤੁਸੀਂ, ਤੁਸੀਂ ਸੌ ਖਾਓ, ਸੌ ਖਾਓ, ਸੌ ਖਾਓ।
ਭਾਜੀ ਸਾਰੇ ਕਹਿੰਦੇ ਪਏ ਬੋਲੇ ਜਾਂਦਾ ਨਹੀਂ ਪਿਆ।
ਔਰ ਕੋ ਬੋਲਿਆ ਜਾਂਦਾ ਨਹੀਂ ਪਿਆ ਭਾਜੀ, ਬੋਲਿਆ ਜਾਂਦਾ ਨਹੀਂ ਪਿਆ ਔਰ ਕੋ।
ਭਾਈ ਚਲਾਨ ਹੋਣਾ ਚਾਹੀਦਾ ਪੱਕਾ, ਠੇਕਾ ਵਾਪਸ ਹੋਣਾ ਚਾਹੀਦਾ ਇਹਨਾਂ ਦਾ। ਨਾਲ ਪੁਲਿਸ ਵਾਲੇ ਜਿਹੜੇ ਇਹ ਕਰਾਂਦੇ ਪਏ ਆ, ਇੱਕ ਮਿੰਟ ਸਮਾਨ ਲੈਣ ਗਏ ਆ ਤੇ ਨਾਲ ਹੀ ਇਹਨਾਂ ਨੇ ਪੇਜ ਪਰਚੀ ਕੱਟਤੀ ਹੈ। ਨਾ ਕੋਈ ਸਿਸਟਮ ਹੈ, ਨਾ ਕੋਈ ਸਰਕਾਰ ਦਾ ਤਰੀਕਾ ਹੈ। ਇਹ ਕਰਾਓ ਭਾਜੀ, ਨਾਲ ਹੀ ਭੱਜੀ ਕੇ ਪੈਸੇ ਲੈ ਲਏ, ਪਰਚੀ ਵੀ ਨਹੀਂ ਦਿੱਤੀ। ਪਰਚੀ ਪਰਚੀ ਲਓ, ਪਰਚੀ ਦਵੋ, ਪਰਚੀ ਪਰਚੀ ਦੇ ਦੇ ਯਾਰ,
ਪੱਚੀ ਦਿਓ ਭਾਜੀ।
ਯਾਰ ਯਾਰ ਕੇਸ ਵਾਈ ਕਰਨਾ ਹੈ।
ਨਹੀਂ ਨਹੀਂ, ਗੱਡੀ ਦਾ, ਓਹੋ, ਇੱਕ ਮਿੰਟ, ਗੱਡੀ ਦਾ ਨੰਬਰ ਆ ਗਿਆ ਨਾ, ਤੇਰੇ ਕੋਲ ਐਪ ਹੈਗੀ ਆ, ਸਾਰੇ ਕੁਝ ਨਿਕਲ ਆਉਣਾ। ਤੂੰ ਇਹਦਾ ਨਾਂ ਕਿਉਂ ਪੁੱਛਣ ਡਿਆ? ਇਹਦੇ ਨੂੰ ਕਾਗਜ਼ ਵੇਖੇ ਤੂੰ? ਤੂੰ ਉਹਦਾ ਉਹਦਾ ਗੱਡੀ ਤੋਂ ਕੱਢ, ਨਾਂ ਨੂੰ ਨਹੀਂ ਦੱਸਣਾ ਕੋਈ। ਇਹ ਤੇ ਭੈਣ ਸ਼ਰੇਆਮ ਤੇ ਗਿਆ ਯਾਰ, ਇਹਦਾ ਸਾਰਾ ਨਿਕਲ ਆਉਂਦਾ ਐਪ ਤੋਂ, ਐਪ ਤੋਂ ਸਾਰਾ ਕੁਝ ਨਿਕਲ ਆਉਂਦਾ ਐਪ ਤੋਂ। ਇਹਨੂੰ ਇਹਦੇ ਕੋਲ ਹੈਗਾ ਹੀ ਕੁਝ ਨਹੀਂ, ਨਾ ਕੋਈ ਪਰਚੀ ਦੇ ਦਿੰਦਾ, ਨਾ ਕੋਈ ਦੇ ਦਿੰਦਾ। ਸਾਢੇ ਛੇ ਸੌ ਰੁਪਇਆ ਲਿਆ ਭਾਈ, ਪਰਚੀ ਕਿਉਂ ਦੇਣੇ ਦੇ ਨਾ ਤੂੰ ਤੂੰ ਆਵੇ ਪਰਚੀ ਤੂੰ ਕੱਟ ਦੇ, ਤੇਰੀ ਵੀ ਚੱਲਣ ਦੇ ਹੀ ਆ। ਤੂੰ ਵੀ ਗੁੰਡਿਆਂ ਦਾ ਗੁੰਡਿਆਂ ਦਾ ਰਾਜਾ ਬਣਿਆ ਫਿਰਦਾ ਤੂੰ ਵੀ।
ਅੱਛਾ, ਕੋਈ ਪਰਚੀ ਪੁਰਚੀ ਕੋਈ ਨਹੀਂ ਦਿੱਤੀ?
ਨਾ, ਨਹੀਂ ਦਿੱਤੀ ਪਰਚੀ।
ਕੀ ਕਹਿੰਦੇ ਆ?
ਉਹ ਕਹਿੰਦਾ ਵੀ ਨਾਂ ਦੱਸੋ ਫੇਰ ਪਰਚੀ ਦੇਣੀ ਆ। ਉਹ ਜਦੋਂ ਗੱਡੀ ਦਾ ਨੰਬਰ ਪੈ ਜਾਣਾ, ਸਾਰਾ ਨਾਂ ਆ ਜਾਣਾ, ਓਨਰ ਦਾ ਨਾਂ ਆ ਜਾਣਾ, ਇਹਦੇ ਕੋਲ ਕੁਝ ਨਹੀਂਗਾ।
ਮਤਲਬ ਕਿ ਯਾਨੀ ਕਿ ਪੈਸੇ ਲੈ ਕੇ ਤੇ ਪੈਸੇ ਲੈ ਕੇ ਤੁਰ ਚੱਲੇ ਆ।
ਹਾਂ, ਬਿਲਕੁਲ।
ਗਿਆਰਾਂ ਸੌ ਰੁਪਿਆ।
ਕਹਿੰਦਾ ਤੁਸੀਂ ਆਪਣਾ ਨਾਂ ਦਿਓ।
ਅੱਛਾ, ਨਹੀਂ ਨਾ ਦੇ ਕੇ ਪਰਚੀ ਨਹੀਂ ਮਿਲੇਗੀ।
ਨਹੀਂ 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 ਨਹੀਂ, ਦੇਣਾ ਦੇਣਾ।
ਸਾਢੇ ਛੇ ਸੌ ਰੁਪਇਆ ਬੰਦੇ ਕੋਲ ਲੈ ਲਿਆ, ਉਹਨੂੰ ਨਾ ਕੋਈ ਰਿਸਿਪਟ ਦਿੱਤੀ ਹੈ, ਨਾ ਉਹਨੂੰ
ਲੈ ਲਿਆ। ਆ ਕਰੋ।
ਹਾਂ।
ਕੋਈ ਪ੍ਰੂਫ ਮਿਲਿਆ। ਸਾਢੇ ਛੇ ਸੌ ਰੁਪਇਆ ਲੈ ਲਿਆ।